3 ਮਹੀਨوں تقریبا ਸਵੇਰੇ 7 ਵਜੇ ਪਿੰਡ ਦੁਬਲੀ ਦੇ ਵਿੱਚ ਜਸਵੰਤ ਸਿੰਘ ਜਿਹੜੇ ਸਾਬਕਾ ਫੌਜੀ ਸੀਗੇ ਉਹਨਾਂ ਦਾ ਗੋਲੀਆਂ ਮਾਰ ਕੇ ਉਹਨਾਂ ਦੀ ਦੁਕਾਨ ਤੇ ਕਤਲ ਕਰ ਦਿੱਤਾ ਗਿਆ ਸੀਗਾ ਉਹਦੇ ਵਿੱਚ ਸਾਡੀ ਸੀਆਈ ਦੀ ਟੀਮ ਸਾਡੀ सदरਪੱਟੀ ਦੀ ਟੀਮ ਸਰਦਾਰ ਗੁਰਚਰਨ ਸਿੰਘ ਆਪਣੀ ਜਿਹੜੀ ਐਸਪੀ ਡੀ ਅਜੇ ਰਾਜ ਸਿੰਘ ਡੀਐਸਪੀ ਗੁਰਿੰਦਰ ਗੁਰਿੰਦਰਪਰ ਨਾਗਰਾ ਤਿੰਨ ਚਾਰ ਸੀਆਈ ਆ ਮਨਦੀਪ ਇਨ ਤੇ ਡੀਐਸਪੀ ਆਪਣੇ ਲਵਕੇਸ਼ ਸੈਣੀ ਜਿਹੜੇ ਡੀਐਸਪੀ ਪੱਟੀ ਨੇ ਇਹਨਾਂ ਦੀ ਟੀਮ ਨੇ ਬੜੀ ਮਿਹਨਤ ਨਾਲ ਟੈਕਨੀਕਲ ਤੇ ਹਿਊਮਨਿਟੀ ਦੇ ਆਧਾਰ ਤੇ ਇੱਕ ਕੇਸ ਨੂੰ ਟਰੇਸ ਕਰਦੇ ਹੋਏ ਜਿਹੜਾ ਕਿ ਇਹਦੇ ਵਿੱਚ ਮੁੱਖ ਸ਼ੂਟਰ ਸੀਗਾ ਉਹਦਾ ਨਾਂ ਹੈਗਾ ਬਤਨਵੀਰ ਸਿੰਘ ਉਰਫ ਤਨੂ ਜਿਹੜਾ ਕਿ ਪਿਸ਼ੋ ਬਿਕੀਵੰਡ ਦਾ ਰਹਿਣ ਵਾਲਾ ਹੈ ਤੇ ਜਿਹੜਾ ਹਾਲ ਮੁਕੰਪੁਰੇ ਦੇ ਵਿੱਚ ਕਿਰਾਏ ਤੇ ਰਹਿ ਰਿਹਾ ਸੀਗਾ ਆਪਣੇ ਮਾਪਿਓ ਦੇ ਨਾਲ ਉਹਨੂੰ 6 ਮਹੀਨੋਂ ਉਹਨੂੰ ਮੁਕੰਪੁਰੇ ਤੋਂ ਗ੍ਰਿਫਤਾਰ ਕਰਕੇ ਜਿਹੜੀ ਵਾਰਦਾਤ ਦੌਰਾਨ ਦੋ ਪਿਸਟਲ ਸੀਗੀ 32 ਬੋਰ ਦੀ ਤੇ 1 30 ਬੋਰ ਦੀ ਜਿਹਦੇ ਉਹਨੇ ਵਾਦਾ ਨੂੰ ਅੰਜਾਮ ਦਿੱਤਾ ਸੀਗਾ ਉਹਦੇ ਪਾਸੋਂ ਰਿਕਵਰ ਕਰ ਲਈ ਹੈ ਤੇ ਜਿਹੜੀ ਮੋਟਰਸਾਈਕਲ ਸੀਗੀ ਯਾਮਾ ਐਫਜੀ ਜਿਸ ਤੇ ਉਹ ਆ ਕੇ ਉਹਨੇ ਵਾਦਾ ਤੋਂ ਅੰਜਾਮ ਦਿੱਤਾ ਸੀਗਾ ਉਹ ਵੀ ਉਹਦੇ ਪਾਸੋਂ ਰਿਕਵਰ ਕਰ ਲਈ ਗਈ ਹੈ ਮੁਢਲੀ ਪੁੱਛਗਿੱਛ ਤੋਂ ਇਹ ਸਾਹਮਣੇ ਆਇਆ ਕਿ ਇੰਦੀ ਜਿਹੜੀ ਟਾਸਕਿੰਗ ਹੈ ਜਿਹੜਾ ਗੁਰਿੰਦਰ ਅਫਰੀਦੀ ਹੈ ਤੂਤਪਿੰਡ ਦਾ ਰਹਿਣ ਵਾਲਾ ਉਹਨੇ ਕੀਤੀ ਸੀਗੀ ਤੇ ਬਾਕੀ ਇਹ ਇਹਦਾ ਪੰਜ ਦਿਨ ਦਾ ਰਿਮਾਂਡ ਸਾਨੂੰ ਮਿਲਿਆ ਹੋਇਆ ਤੇ ਇਹਦੀ ਹਰ ਪਾਸਿਓ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਕਿ ਬਈ ਰਿਸਪੌਂਸਬਿਲਿਟੀ ਦੇ ਵਿੱਚ ਕੀ ਵਜ੍ਹਾ ਸੀਗੀ ਕਿਉਂ ਇਹਨੇ ਵਾਦਾਤ ਕੀਤੀ ਉਹ ਉਸ ਚੀਜ਼ ਤੇ ਕੰਮ ਕੀਤਾ ਜਾ ਕਹਿੰਨ ਦੱਸ ਦਈਏ ਕਿ ਜਿਹੜਾ ਇਹ ਤਰਨਵੀਰ ਸਿੰਘ ਹੈ ਇਹ ਆਪ ਵੀ ਬਹੁਤ ਜ਼ਿਆਦਾ ਨਸ਼ਾ ਕਰਦਾ ਹੈ ਇੰਜੈਕਟ ਕਰਕੇ ਇਹ ਹਿਰੋਇਨ ਲਾਂਦਾ ਹੈ ਤੇ ਉਸ ਵੀ ਵਾਰਦਾਤ ਕਰਨ ਤੋਂ ਬਾਅਦ ਬੀਕੀਵਿੰਡ ਦੇ ਵਿੱਚ ਇੱਕ ਨਜਾਇਜ਼ ਤੌਰ ਤੇ ਇਲੀਗਲ ਜਿਹੜਾ ਕਿ ਡੀ ਐਡਿਕਸ਼ਨ ਸੈਂਟਰ ਚੱਲ ਰਿਹਾ ਸੀਗਾ ਉੱਥੇ ਜਾ ਕੇ ਇੰਨੇ ਉੱਥੇ ਰੁਕਿਆ ਸੀਗਾ ਤੇ ਉਹ ਵੀ ਜਦੋਂ ਸਾਡੀ ਇਨਵੈਸਟੀਗੇਸ਼ਨ ਦੌਰਾਨ ਆਇਆ ਤੇ ਜਿਹੜਾ ਉਹ ਡੀ ਐਡਿਕਸ਼ਨ ਸੈਂਟਰ ਸੀ ਉਹਦੇ ਵੀ ਮਾਲਕਾਂ ਤੇ ਐਫ ਆਈ ਆਰ ਕਰਕੇ ਉਹਨੂੰ ਅੰਦਰ ਕੀਤਾ ਗਿਆ ਤੇ ਨਜਾਇਜ਼ ਜਿਹੜਾ ਡੀ ਐਡਿਕਸ਼ਨ ਸੈਂਟਰ ਸੀਗਾ ਉਹ ਬੰਦ ਕਰਾਇਆ ਗਿਆ ਜਿਹੜੇ ਕਿ ਉੱਥੇ ਕੁਝ ਜਿਹੜੇ ਵਿਕਟਿਮ ਸੀਗੇ ਆਪਣਾ ਇਲਾਜ ਕਰਾਰੇ ਸੀਗੇ ਉਹਨਾਂ ਨੂੰ ਉੱਥੋਂ ਸ਼ਿਫਟ ਕਰਕੇ ਥਰੂ ਜਿਹੜਾ ਆਪਣਾ ਡਿਡਿਸ਼ਨ ਸੈਂਟਰ ਹੈ ਉੱਥੇ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਗਿਆ ਤੇ ਇਹਦੇ ਵਿੱਚ ਰਿਕਵਰੀ ਜਿਹੜੀ ਆ ਦੋ ਪਿਸਟਲ ਦੀ ਤੇ ਇੱਕ ਮੋਟਰਸਾਈਕਲ ਦੀ ਹੋਈ ਹੈ